ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋਵੋਗੇ। ਆਪਣੀ ਵੀਡੀਓ ਦਾ ਜਿਹੜਾ ਦੂਸਰਾ ਪਾਰਟ ਆ, ਜਾਣੀ ਕਿ ਆਪਣੀ ਸਲਵਾਰ ਦਾ ਜਿਹੜਾ ਆਪਾਂ ਹਾਫ ਦਾ ਪਹਿਲਾਂ ਸਟਿਚਿੰਗ ਦੀ ਤੁਹਾਨੂੰ ਦੱਸਤੀ ਸੀਗੀ, ਉਹ ਵੀਡੀਓ ਜ਼ਿਆਦਾ ਲੰਬੀ ਹੁੰਦੀ ਸੀ, ਇਸ ਕਰਕੇ ਆਪਾਂ ਤੁਹਾਨੂੰ ਅੱਧੀ ਸਟਿਚਿੰਗ ਦੱਸਤੀ ਸੀ। ਹੁਣ ਆਪਾਂ ਜਿਹੜੀ ਅੱਗੇ ਰਹਿ ਗਈ ਸੀ ਉਹ ਵਾਲੀ ਸਟਿਚਿੰਗ ਆਪਾਂ ਦੱਸਦੇ ਹਾਂ, ਠੀਕ ਆ। ਹੁਣ ਆਪਾਂ ਬੈਲਟ ਤੱਕ ਤੁਹਾਨੂੰ ਦੱਸਤਾ ਸੀ ਵੀ ਆਪਾਂ ਬੈਲਟ ਆ ਜਿਹੜੀ ਪਿੱਛੇ ਤੋਂ ਐਵੇਂ ਜੋੜਨੀ ਸ਼ੁਰੂ ਕਰਨੀ ਆ। ਜਿਹੜਾ ਨਿਸ਼ਾਨ ਆਪਾਂ ਨਿਸ਼ਾਨ ਲਾਏ ਸੀ ਆਪਾਂ ਇੱਥੇ ਢਾਈ ਇੰਚ ਤੇ, ਉੱਥੋਂ ਤੱਕ ਆਪਾਂ ਇਹ ਬੈਲਟ ਆ ਜਿਹੜੀ ਜੋੜ ਲੈਣੀ ਆ, ਠੀਕ ਆ। ਤੁਹਾਨੂੰ ਦਿਖਾਉਣੀ ਆ ਆਪਾਂ। ਆਹ ਦੇਖੋ, ਹੁਣ ਆਪਾਂ ਆਪਾਂ ਨਿਸ਼ਾਨ ਲਾਏ ਸੀ ਨਾ ਇੱਥੇ ਢਾਈ ਇੰਚ ਤੱਕ ਵੀ ਇੱਥੋਂ ਤੱਕ ਵਲ ਪਾਉਣੇ ਆ ਆਪਾਂ, ਠੀਕ ਆ। ਇੱਥੋਂ ਤੱਕ ਆਪਾਂ ਜਿਹੜੀ ਬੈਲਟ ਆ ਬੈਕ ਤੋਂ ਲੱਗ ਕੇ ਐਵੇਂ ਆਹ ਦੇਖੋ ਜੋੜ ਲਈ ਹੈ ਸਲਵਾਰ ਦੇ ਨਾਲ, ਠੀਕ ਆ। ਹੁਣ ਜਿਹੜਾ ਆਪਣਾ ਆਹ ਵਾਲਾ ਸੈਂਟਰ ਪੈਨਲ ਰਹਿ ਗਿਆ, ਆਪਾਂ ਇਹਦੇ 'ਚ ਇਹ ਵਲ ਪਾਉਣੇ, ਵਲ ਵਾਲਾ ਪਾਸਾ ਲਾਉਣਾ, ਠੀਕ ਆ, ਵਲਾਂ ਵਾਲਾ, ਠੀਕ ਆ। ਆਪਾਂ ਆ ਵੀ ਇੱਧਰਲੀ ਸਾਈਡ ਵੀ ਉਵੇਂ ਜੋੜ ਲਈ ਆਪਾਂ, ਠੀਕ ਆ। ਇਹ ਥੋੜ੍ਹੀ ਜਿਹੀ ਸੀਨ ਰਹਿ ਗਈ ਕਿਉਂਕਿ ਆਪਣੀ ਉਹ ਫਿਰਕੀ ਖਤਮ ਹੋ ਗਈ ਸੀ, ਇਸ ਕਰਕੇ ਆਪਾਂ ਇਹ ਸੀਨ ਲਾ ਲਈਏ, ਠੀਕ ਆ, ਨਿਸ਼ਾਨੀ ਤੱਕ। ਹੁਣ ਆਪਾਂ ਵਲ ਪਾਵਾਂਗੇ ਸਲਵਾਰ ਦੇ। ਹੁਣ ਆਪਾਂ ਉੱਥੋਂ ਤੱਕ ਇਹ ਵੀ ਇੱਧਰੋਂ ਵੀ ਜੋੜ ਲਈਏ ਬੈਲਟ ਹੁਣ, ਠੀਕ ਆ, ਠੀਕ ਆ। ਹੁਣ ਆਪਣਾ ਜਿਹੜਾ ਆ ਗਿਆ ਫਰੰਟ ਪਾਰਟ ਸਲਵਾਰ ਦਾ ਆਸੀ ਆਪਣਾ ਆਸਣ। ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਦੇ ਹਾਂ, ਠੀਕ ਆ। ਇਹ ਕੈਰੇ ਕੁੰਦੇ ਦੀ ਸਲਵਾਰ ਬਣਾਈ, ਇੱਕ ਤਾਂ ਇੱਕ ਕੱਪੜਾ ਥੋੜ੍ਹਾ ਹੁੰਦਾ ਕਿਉਂਕਿ ਇਹ ਬਹੁਤ ਹੀ ਮੋਟੇ ਬੰਦੇ ਦਾ ਸੂਟ ਆ, ਭਾਰੇ ਦਾ, ਤੇ ਇਸ ਕਰਕੇ ਆਪਾਂ ਇਹਦੇ ਵਾਲ ਆ ਜਿਹੜੇ ਬਿਲਕੁਲ ਥੋੜ੍ਹੇ, ਤੁਹਾਨੂੰ ਦੱਸਿਆ ਸੀ ਨਾ ਵੀ ਇੱਕ ਇੰਚ ਇੱਥੇ ਆਪਾਂ ਵਲ ਛੱਡ ਕੇ ਪਾਉਣਾ ਇੱਥੋਂ ਵੀ, ਠੀਕ ਆ। ਬੈਲਟ ਦੇ ਵੀ ਨਾਲੋਂ ਆਪਾਂ ਇੱਕ ਇੰਚ ਛੱਡ ਦੇਣਾ ਇੱਥੇ, ਠੀਕ ਆ। ਆਹ ਹੁਣ ਆਪਾਂ ਇੱਥੋਂ ਚੱਕਣਾ, ਇੱਥੇ ਰੱਖਣਾ ਕਿਉਂਕਿ ਆਪਾਂ ਇੱਕ ਇੰਚ ਛੱਡਣਾ ਇੱਥੇ। ਤੁਸੀਂ ਵਲ ਕਿਵੇਂ ਪਾਉਣੇ? ਮੈਂ ਤਾਂ ਅਲੱਗ ਤੋਂ ਵਲ ਪਾਉਣੀ ਆ, ਐਵੇਂ ਤੁਸੀਂ ਪਾ ਸਕਦੇ ਸੌਖੇ, ਜੇ ਕੋਈ ਉਲਝਣ ਵਿੱਚ ਨਹੀਂ। ਆਪਾਂ ਵਲ ਪਾਉਣ ਲੱਗੇ ਬਖਾ ਜਿਹੜਾ ਤੁਸੀਂ ਥੋੜ੍ਹਾ ਜਿਹਾ ਵੱਡਾ ਵੀ ਕਰ ਸਕਦੇ ਹੋ, ਠੀਕ ਆ। ਐਵੇਂ ਚੱਕ ਚੱਕ ਕੇ ਵਲ ਆਪਾਂ ਪਾ ਦਾਂਗੇ। ਜੇ ਤੁਸੀਂ ਨਿਸ਼ਾਨ ਲਾਉਣਾ ਹੁੰਦਾ ਨਿਸ਼ਾਨ ਵੀ ਲਾ ਲਿਆ ਕਰੋ ਕੱਪੜੇ ਦੇ ਹਿਸਾਬ ਨਾਲ ਵੀ ਤੁਹਾਡੀ ਕਿੰਨੀ ਕੁ ਭਾਰੀ ਸਲਵਾਰ ਆ। ਦੋ ਇੰਚ ਤੋਂ, ਤਿੰਨ ਇੰਚ ਤੋਂ ਵਲ ਚੱਕਣਾ, ਢਾਈ ਇੰਚ ਤੋਂ ਚੱਕਣਾ, ਠੀਕ ਆ। ਜੇਕਰ ਤੁਹਾਡੇ ਸਲਵਾਰ ਮਤਲਬ ਕੱਪੜਾ ਕਿੰਨੇ ਦੇ ਹਿਸਾਬ ਨਾਲ ਵਰ ਸਰਦੀ ਬਣੀ ਆ ਜਾਂ ਕਿਵੇਂ ਬਣੀ ਹੋਈ ਆ। ਅਤੇ ਜੇਕਰ ਤੁਸੀਂ ਉਹੀ ਜਿਵੇਂ ਜਾਣਦੇ ਜਿਹੜੇ, ਉਹ ਤਾਂ ਮੈਂ ਕਦੇ ਨਾਪ ਕੇ ਨਹੀਂ ਪਾਏ, ਮੈਨੂੰ ਪਤਾ ਹੀ ਹੁੰਦਾ, ਬਸ ਮੈਂ ਮਸ਼ੀਨ ਦਾ ਹਿਸਾਬ ਜਿਹਾ ਲਾ ਲੈਂਦੀ ਵੀ ਇੱਥੋਂ ਜੋ ਵਲ ਚੱਕਣਾ ਹੁੰਦਾ, ਜੇ ਜ਼ਿਆਦਾ ਕੱਪੜਾ ਤਾਂ ਇੱਥੋਂ ਚੱਕਣਾ, ਜੇ ਥੋੜ੍ਹਾ ਜਿਹਾ ਤਾਂ ਅੱਗੇ ਚੱਕਣਾ, ਠੀਕ ਆ। ਮਸ਼ੀਨ ਦੇ ਹਿਸਾਬ ਨਾਲ ਹੀ ਚੱਕ ਲੈਂਦੀ ਆ। ਐਵੇਂ ਆਪਾਂ ਹੁਣ ਵਲ ਪਾ ਲਾਂਗੇ। ਹੁਣ ਆਪਾਂ ਤੁਹਾਨੂੰ ਵਲ ਪਾ ਕੇ ਫਿਰ ਦਿਖਾਉਣੇ ਆ, ਠੀਕ ਆ।
ਇੱਕ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ, ਜਿਹੜਾ ਆਪਾਂ ਪੌਂਚਾ ਲਾਇਆ ਹੁੰਦਾ ਆਹ ਵਾਲਾ, ਇਹਦੇ ਸੈਂਟਰ 'ਚ ਇੱਕ ਐਵੇਂ ਦੋਨਾਂ ਪੌਂਚਿਆਂ ਨੂੰ ਜੋੜ ਕੇ, ਮੈਂ ਭੁੱਲ ਗਈ ਤੁਹਾਨੂੰ ਪਹਿਲਾਂ ਦੱਸਣਾ, ਇੱਥੇ ਐਵੇਂ ਸੈਂਟਰ 'ਚ ਇਹਦੇ ਇੱਕ ਕੱਟ ਲਾਉਣਾ ਹੁੰਦਾ, ਠੀਕ ਆ। ਉੱਥੋਂ ਵਲ ਚੱਕਣਾ ਜ਼ਰੂਰੀ ਹੁੰਦਾ, ਉੱਥੇ ਵਲ ਪਾਉਣਾ ਜ਼ਰੂਰੀ ਹੁੰਦਾ, ਤਾਂ ਕਿ ਜਿਹੜੀ ਆਪਣੀ ਸੈਂਟਰ ਵਾਲੀ ਕਰੀਜ ਆ ਪੌਂਚੇ ਤੋਂ ਉੱਪਰ ਨੂੰ ਆਉਂਦੀ ਆ, ਉਹ ਇੱਥੇ ਬਣ ਜਾਂਦੀ ਆ, ਠੀਕ ਆ। ਇਹ ਯਾਦ ਰੱਖਿਓ। ਆਹ ਦੇਖੋ, ਆਪਾਂ ਕੱਟ ਲਾ ਲਿਆ, ਠੀਕ ਹੈ। ਇਹ ਸੈਂਟਰ 'ਚ ਜਿਹੜਾ ਆਪਾਂ ਪੌਂਚਾ ਪਾਇਆ ਹੋਇਆ ਸੀ, ਉਹਦੇ ਸੈਂਟਰ 'ਚ ਲਾਉਣਾ ਹੁੰਦਾ। ਹੁਣ ਜਿਵੇਂ ਆਪਣਾ ਕੱਟ ਆ ਗਿਆ, ਦੇਖੋ ਕੱਟ ਤੋਂ ਕੱਟ ਤੋਂ ਜਿਹੜਾ ਕਿ ਐਂ ਵਲ ਚੱਕਣਾ ਜ਼ਰੂਰੀ ਆ ਕੱਟ ਤੋਂ, ਠੀਕ ਆ। ਚਾਹੇ ਥੋੜ੍ਹੀ ਜਿਹੀ ਸਪੇਸ ਤੇ ਆਉਂਦਾ, ਚਾਹੇ ਨੇੜੇ ਆਉਂਦਾ ਕੱਟ, ਉਸ ਹਿਸਾਬ ਨਾਲ ਤੁਸੀਂ ਵਲ ਪਾਉਣੇ ਆ, ਤਾਂ ਕਿ ਇਹ ਕੱਟ ਆ ਜਿਹੜਾ, ਕੱਟ ਤੇ ਵਲ ਚੱਕਣਾ ਜ਼ਰੂਰੀ ਆ ਆਪਾਂ ਨੂੰ, ਠੀਕ ਆ। ਇਹ ਵਿੱਚ ਨਹੀਂ ਦੇਣਾ ਆਪਾਂ, ਇਹਦੇ ਤੋਂ ਆਪਣੀ ਕਰੀਜ ਬਣਦੀ ਆ ਸਲਵਾਰ ਦੀ। ਹੁਣ ਦੇਖੋ, ਆਪਣੇ ਆ ਵਲ ਆ ਜਿਹੜੇ ਸਾਰੇ ਪੈ ਗਏ ਆ, ਦੇਖੋ, ਠੀਕ ਆ। ਹੁਣ ਆਪਾਂ ਜਿਹੜੀ ਇਹ ਸਲਵਾਰ ਇਹਦੀ ਬੈਲਟ ਆ ਜਿਹੜੀ ਅਗਲਾ ਪਾਸਾ ਰਹਿ ਗਿਆ, ਇਹਨੂੰ ਆਪਾਂ ਜੋੜਨਾ ਸ਼ੁਰੂ ਕਰ ਦਿਆਂਗੇ ਐਵੇਂ, ਠੀਕ ਆ। ਆਪਾਂ ਇੱਥੋਂ ਤੱਕ ਤਾਂ ਜੋੜੀ ਹੋਈ ਸੀ ਆਪਣੇ ਨਿਸ਼ਾਨ ਤੱਕ, ਆਪਾਂ ਅੱਗੇ ਇਹਨੂੰ ਜੋੜਦੇ ਹਾਂ। ਸਲਵਾਰ ਦੀ ਜਿਹੜੀ ਸਟਿਚਿੰਗ ਆ ਬਹੁਤ ਜ਼ਿਆਦਾ ਸੌਖੀ ਆ, ਕਟਿੰਗ ਵੀ ਬਹੁਤ ਸੌਖੀ ਆ। ਕਟਿੰਗ ਦੀ ਆਪਾਂ ਵੀਡੀਓ ਪਾਈ ਹੋਈ ਆ, ਜੇਕਰ ਕਿਸੇ ਨੂੰ ਨਹੀਂ ਪਤਾ ਲੱਗਦਾ ਤੁਸੀਂ ਉਹ ਚੈੱਕ ਕਰ ਸਕਦੇ ਹੋ ਪਿਛਲੀਆਂ ਵੀਡੀਓ 'ਚ, ਠੀਕ ਆ। ਸਟਿਚਿੰਗ ਆਪਾਂ ਅੱਜ ਤੁਹਾਨੂੰ ਦੱਸਤੀ ਆ ਸਾਰੀ, ਠੀਕ ਆ। ਪਹਿਲਾਂ ਇੱਕ ਸਟਿਚਿੰਗ ਦੀ ਵੀਡੀਓ ਆਪਣੀ ਹੈਗੀ ਆ, ਠੀਕ ਆ, ਅੱਧੀ ਦੀ। ਇਹ ਐਵੇਂ ਸੀਨ ਲਾ ਦੇਣੀ ਆ। ਇਹ ਸੀਨ ਆ ਜਿਹੜੀ ਤੁਸੀਂ ਐਵੇਂ ਇੰਨਾ ਕੁ ਛੱਡ ਕੇ ਇੱਕ ਇੰਚ ਕੁ ਪੌਣਾ ਕੁ ਇੰਚ ਤੇ ਲਾਉਣੀ ਆ, ਤਾਂ ਕਿ ਇਹ ਆਪਣੀ ਬੈਲਟ ਦੇ ਵਲ ਆ ਕਿਤੇ ਵੀ ਨਿਕਲ ਨਾ ਤੇ, ਠੀਕ ਆ। ਤੇ ਜਮਾਂ ਸਿਰੇ ਤੇ ਨਹੀਂ ਲਾਉਣੀ ਇਹ, ਤੁਸੀਂ ਐ ਨਾ ਚੁੱਕੇ ਵੀ ਇਹ ਸਿਰੇ ਤੇ ਨਹੀਂ ਲਾਉਣੀ ਹੈਗੀ, ਜਮਾਂ ਸਿਰੇ ਤੇ ਨਹੀਂ ਲਾਉਣੀ, ਆਪਾਂ ਇੰਚ ਪੌਣਾ ਇੰਚ ਛੱਡ ਕੇ ਲਾਉਣੀ ਆ। ਦੇਖੋ ਐਵੇਂ ਨੀਚੇ ਆਪਾਂ ਇੰਨੀ ਇੰਚ, ਠੀਕ ਆ। ਆ ਦੇਖੋ, ਹੁਣ ਆਪਣਾ ਸੈਂਟਰ ਆਸਣ ਨਾਲ ਸੈਂਟਰ, ਇਹ ਬੈਲਟ ਦਾ ਵੀ ਸੈਂਟਰ ਵਾਲਾ ਪਾਰਟ ਜਿਹੜਾ ਆਪਣਾ ਚਿੜੀ ਬਣਾਈ ਸੀ ਉਹ ਮਿਲ ਗਿਆ ਆ ਕੇ। ਬਸ ਆਪਾਂ ਨਿਸ਼ਾਨ ਲਾ ਲੈਣੇ ਆ ਬੈਲਟ ਤੇ ਵੀ ਆਪਾਂ ਇੱਥੋਂ ਲੈ ਕੇ ਇੰਨੇ ਤੇ ਵਲ ਪਾਉਣੇ।
ਉੱਪਰ ਸੈਂਟਰ ਚੋਂ ਇੱਕ ਇੰਚ ਤੇ ਬੈਕ ਤੋਂ ਢਾਈ ਇੰਚ, ਮਤਲਬ ਕਿ ਸਾਈਡਾਂ ਤੋਂ। ਐਵੇਂ ਆਪਾਂ ਛੱਡਣਾ ਜਿਹੜਾ। ਲਓ ਜੀ, ਹੁਣ ਆਪਣੀ ਬੈਲਟ ਆ ਜਿਹੜੀ ਅਟੈਚ ਹੋ ਗਈ। ਹੁਣ ਆਪਾਂ ਤੁਹਾਨੂੰ ਦਿਖਾਉਣੀ। ਲਓ, ਆਹ ਦੇਖੋ, ਆਹ ਆਪਣਾ ਬੈਕ ਵਾਲਾ ਆ ਗਿਆ। ਆ ਬੈਕ ਤੇ ਵਲ ਪਾਏ ਸੀ ਜਿਹੜੀ, ਆ ਬੈਕ ਆ ਗਈ, ਆ ਫਰੰਟ ਆ ਗਿਆ ਆਪਣਾ। ਆਹ ਦੇਖੋ, ਇੱਥੋਂ ਇੱਥੋਂ ਤੱਕ ਪਾਉਣੇ ਸੀ ਵਲ, ਇੱਧਰੋਂ ਇੱਕ ਇੰਚ ਛੱਡਣਾ ਸੀ, ਉਧਰੋਂ ਇੱਧਰੋਂ ਤੱਕ ਪਾਉਣੇ ਸੀ ਐਵੇਂ, ਠੀਕ ਆ। ਆਹ ਦੇਖੋ, ਠੀਕ ਆ। ਹੁਣ ਆਪਾਂ ਕੀ ਕਰਨਾ? ਹੁਣ ਜੇ ਤਾਂ ਤੁਸੀਂ ਇੰਟਰਲੋਕ ਕਰਵਾਉਣਾ ਉਹੀ ਚੀਜ਼, ਜੇ ਤਾਂ ਤੁਸੀਂ ਸੂਟ ਨੂੰ ਇੰਟਰਲੋਕ ਕਰਵਾਉਣਾ ਤੇ ਇਹ ਵਾਲੀ ਸੀਨ ਨਹੀਂ ਮਾਰਨੀ। ਜੇਕਰ ਨਹੀਂ ਕਰਵਾਉਣਾ ਇੰਟਰਲੋਕ ਤਾਂ ਤੁਸੀਂ ਇਹ ਵਾਲੀ ਸੀਨ ਕੀ ਕਰਨਾ, ਬੈਲਟ ਨੂੰ ਆਪਾਂ ਕੱਢ ਕੇ ਐਵੇਂ ਨੀਚੇ ਦੇਣਾ, ਨੀਚੇ ਦੇਣਾ। ਜਿਹੜੇ ਆਪਾਂ ਵਲ ਪਾਏ ਆ, ਆ ਨੀਚੇ ਵਾਲੀ ਸਾਈਡ ਦੇਖੋ, ਸਿੱਧੀ ਸਲਵਾਰ ਰੱਖਣੀ ਸਿੱਧੀ, ਠੀਕ ਆ। ਜਿਹੜੇ ਆਪਾਂ ਵਲ ਪਾਏ ਇਹਨੂੰ ਉੱਪਰ ਨੂੰ ਕਰ ਲੈਣਾ, ਆ ਦੇਖੋ ਐਵੇਂ, ਇੱਧਰ ਦੀ ਦੇਖ ਲਓ ਤੁਸੀਂ ਉੱਪਰ ਨੂੰ, ਠੀਕ ਆ। ਹੁਣ ਆਪਾਂ ਇੱਥੇ ਪੈਰ ਦੀ ਸੀਨ ਲਾ ਦੇਣੀ ਉੱਪਰ ਵਲਾਂ ਤੇ, ਤਾਂ ਕਿ ਇਹ ਪੱਕੇ ਹੋ ਜਾਣ, ਸੀਨ ਕਿਤੇ ਵੀ ਨਾ ਦਿੜੇ ਖਿੱਚੇ ਤੋਂ। ਕਈ ਵਾਰੀ ਆਪਣੇ ਤੋਂ ਖਿੱਚ ਕੇ ਜਾਂ ਕਿਤੇ ਐਵੇਂ ਦੇੜ ਜਾਂਦੀ ਸੀਨ, ਮੈਂ ਐਵੇਂ ਨਹੀਂ ਦਿੜੂਗੀ, ਨਾਲੇ ਇਹ ਫਿਨਿਸ਼ਿੰਗ ਹੋ ਜੂਗੀ, ਠੀਕ ਆ। ਅੰਦਰ ਵੱਲ ਥੋੜ੍ਹੀ ਐਵੇਂ ਇੱਕ ਇੰਚ ਦੀ ਸੀਨ ਲਾ ਦੇਣੀ ਆਪਾਂ। ਆਹ ਦੇਖੋ, ਠੀਕ ਆ, ਆਹ ਵਾਲੀ ਸੀਨ ਐਵੇਂ ਵਲ ਉੱਪਰ ਨੂੰ ਕਰ, ਬੈਲਟ ਵੱਲ ਨੂੰ ਕਰਕੇ ਉੱਪਰ ਕੱਢ ਕੇ। ਲਓ ਜੀ, ਹੁਣ ਆਪਣੀ ਆਹ ਵਾਲੀ ਸੀਨ ਲੱਗ ਗਈ। ਹੁਣ ਤੁਸੀਂ ਨੇੜੇ ਤੋਂ ਦੇਖ ਲਓ, ਆਹ ਵਾਲੀ ਸੀਨ ਲਾਈ ਆਪਾਂ, ਆਹ ਵਾਲੀ, ਠੀਕ ਆ। ਇੱਥੇ ਤਾਂ ਤੇ ਇਹ ਸੀ ਬੈਕ ਤੇ ਐਵੇਂ ਨਾਲ ਇਹ ਅਟੈਚ ਹੋ ਜਾਂਦੀ, ਠੀਕ ਆ, ਐਵੇਂ ਫਿਨਿਸ਼ਿੰਗ ਨਾਲ ਲੱਗ ਜਾਂਦੀ। ਜੇ ਇੰਟਰਲੋਕ ਨਹੀਂ ਕਰਵਾਉਣਾ, ਜੇ ਕਰਵਾਉਣਾ ਫਿਰ ਤੁਸੀਂ ਇਹ ਸੀਨ ਸਕਿੱਪ ਕਰ ਸਕਦੇ ਹੋ। ਹੁਣ ਆਪਣੀ ਸਲਵਾਰ ਆ ਜਿਹੜੀ ਬਣ ਕੇ ਠੀਕ ਆ ਰੈਡੀ ਹੋ ਗਈ। ਹੁਣ ਆਪਣੇ ਰਹਿ ਗਿਆ ਇਹਦਾ ਪੌਂਚਾ। ਹੁਣ ਆਪਾਂ ਪੌਂਚੇ ਤੇ ਬੁਕਰਮ ਲਾਉਣੀ, ਤੁਹਾਨੂੰ ਵੀਡੀਓ ਪਿੱਛੇ ਆਪਣੀ ਪਾਈ ਹੋਈ ਆ, ਉਹਦੇ 'ਚ ਵੀ ਤੁਸੀਂ ਦੇਖ ਲਿਓ ਆਪਾਂ ਅਟੈਚ ਕਰਦੇ ਦੇਖ, ਠੀਕ ਆ। ਤੇ ਉਵੇਂ ਤੁਸੀਂ ਪੌਂਚੇ ਤੇ ਜਿਹੜੀ ਬੁਕਰਮ ਅਟੈਚ ਕਰ ਸਕਦੇ ਹੋ ਤੇ ਭਰ ਕੇ ਪੌਂਚਾ ਬਣਾ ਸਕਦੇ ਹੋ, ਠੀਕ ਆ। ਤੇ ਓਕੇ ਬਾਏ, ਅੱਜ ਲਈ ਇੰਨਾ ਹੀ ਕਾਫੀ ਆ। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਲ ਜਿਹੜੀ ਕੀ ਸਲਵਾਰ ਦੀ ਕਟਿੰਗ ਆ ਜਿਹੜੀ ਵਧੀਆ ਤਰੀਕੇ ਨਾਲ ਆ ਗਈ ਹੋਊਗੀ, ਠੀਕ ਆ, ਬਾਏ।